ਵਾਲਾ ਘਰ ਹੈ ਜਨਾਬ।
ਤਿੰਨ ਕੁੜੀਆਂ ਨੇ,
ਇਹਨਾਂ ਦੀ ਲੱਤ ਤੋੜੀ ਇਹਦੇ ਭਰਾ ਦੀ।
ਮੈਂ ਦੱਸਦਾ, ਬੰਦੇ ਨੇ ਜ਼ਹਿਰੀਲੀ ਸ਼ਰਾਬ ਪੀਤੀ ਠੇਕੇ ਲੈ ਕੇ ਇੱਥੋਂ, ਠੀਕ ਹੈ, ਦਾਰੂ ਪੀਤੀ ਹੈ। ਇਹ ਠੇਕਿਆਂ ਜਿਹੜੇ ਹੈਗੇ ਆ, ਇਹ ਦਾਰੂ ਖੋਲ ਕੇ ਵੇਚਦੇ ਆ, ਠੀਕ ਹੈ ਜੀ। ਜੇ ਇਹਨਾਂ ਕੋਈ ਟਾਈਮ ਨਹੀਂ, ਕੋਈ ਕੁਛ ਨਹੀਂ, ਜਦੋਂ ਮੈਂ ਠੇਕਾ ਰਾਤ ਨੂੰ 12 ਹੀ ਖੋਲ ਲੈਂਦੇ ਆ, ਸਵੇਰੇ 4 ਹੀ ਖੋਲ ਲੈਂਦੇ ਜੀ, ਠੀਕ ਹੈ। ਹੁਣ ਦਾਰੂ ਖੋਲ ਕੇ ਵੇਚਦੇ ਆ, ਪਤਾ ਨਹੀਂ ਕੀ ਗੋਲੀਆਂ ਪਾਉਂਦੇ ਆ, ਕੀ ਪਾਉਂਦੇ ਨਹੀਂ ਪਾਉਂਦੇ, ਠੀਕ ਹੈ ਜੀ। ਜ਼ਹਿਰੀਲੀ ਸ਼ਰਾਬ ਬਣਦੀ ਹੈ, ਉਹ ਬੰਦੇ ਪੀ ਕੇ ਮਰ ਗਏ।
ਤੁਹਾਡਾ ਕੀ ਨਾਮ ਹੈ? ਇਹ ਕਿਹੜੀ ਜਗ੍ਹਾ ਹੈ?
ਮੇਰਾ ਨਾਮ ਦਲਵੀਰ ਸਿੰਘ ਹੈ ਜੀ, ਮੈਂ ਬਾਬਾ ਦੀਪ ਸਿੰਘ ਹੈ ਜੀ। ਇਹ ਸ਼ੇਖੋ ਰੋਡ ਚੁੰਗੀ ਹੈ ਜੀ।
ਅੱਜ ਡੈਥ ਵੀ ਹੋਈ ਹੈ ਜਿਹੜੇ ਬੰਦੇ ਦੀ, ਉਹ ਹਾਂਜੀ।
ਇਹ ਇਹਨਾਂ ਦਰਸ਼ਨ ਸਿੰਘ ਹੈ ਜੀ। ਤੇ ਗਰੀਬ ਬੰਦਾ ਜੀ, ਦਿਹਾੜੀਦਾਰ ਬੰਦਾ ਜੀ।
ਤੁਸੀਂ ਹੁਣ ਧਰਨਾ ਲਾਇਆ, ਕੀ ਮੰਗ ਕੀ ਤੁਹਾਡੀ?
ਸਾਡੀ ਮੰਗ ਹੈ ਬੰਦੇ ਨੂੰ ਇਨਸਾਫ ਦਵਾਇਆ ਜਾਏ, ਜਿਹੜਾ ਤੇ ਇਨਸਾਫ ਦਵਾਇਆ ਜਾਏ ਤੇ ਸਾਨੂੰ ਤਾਂ ਬਸ ਇਹ ਚਾਹੀਦਾ।
ਕਿੰਨਾ ਸਮਾਂ ਹੋ ਗਿਆ ਧਰਨਾ ਲਾਏ ਨੂੰ?
ਤੇ ਘੱਟੋ ਘੱਟ ਇਹਨੂੰ 20 ਲੱਖ ਰੁਪਏ ਮੁਆਵਜ਼ਾ ਦਵਾਇਆ ਜਾਏ ਜੀ।
ਮੁਆਵਜ਼ਾ ਮਿਲਣਾ ਚਾਹੀਦਾ ਜੀ।
ਗਰੀਬ ਬੰਦਾ, ਤਿੰਨ ਕੁੜੀਆਂ ਵਿਚਾਰੇ ਦੀਆਂ, ਛੋਟੇ ਛੋਟੇ ਜਵਾਕ ਹੈਗੇ ਆ।
ਹੁਣ ਮੰਨ ਲਓ ਤੁਸੀਂ ਧਰਨਾ ਲਗਾਇਆ ਹੈ ਤੇ ਤੁਸੀਂ ਧਰਨਾ ਕਿਸ ਮੰਗ ਦੇ ਆਧਾਰ ਤੇ ਜਿਹੜਾ ਹੈਗਾ ਵੀ ਧਰਨਾ ਜਿਸ
ਅੱਜ ਤਾਂ ਇਹ ਕਿਹਾ ਜੀ, ਇਹਨੂੰ ਇਨਸਾਫ ਦਵਾਇਆ ਜਾਏ, ਮੁਆਵਜ਼ਾ ਦਵਾਇਆ ਜਾਏ।
ਹਾਂਜੀ।
ਜੋ ਇਹ ਵਿਚਾਰਾ ਡੈਥ ਹੋਈ ਹੈ, ਬੱਚਿਆਂ ਪਰਿਵਾਰ ਦਾ ਅੱਗੋਂ ਕੁਝ ਵੇਖਿਆ ਜਾਵੇ।
ਪਰਸੋਂ ਇਹਦੇ ਭਰਾ ਦੀਆਂ ਲੱਤਾਂ ਤੋੜੀਆਂ ਜੀ ਇਹਨਾਂ ਨੇ।
ਪੁਲਿਸ ਪ੍ਰਸ਼ਾਸਨ ਪਹੁੰਚਿਆ ਸਮੇਂ ਤੇ? ਕਦੋਂ ਕਦੋਂ ਤੁਸੀਂ ਧਰਨਾ ਲਾਇਆ? ਕਿ ਉੱਥੇ ਪਹੁੰਚਿਆ ਪ੍ਰਸ਼ਾਸਨਿਕ ਅਧਿਕਾਰੀ?
ਪਹੁੰਚੇ ਜੀ।
ਜੀ, ਕੀ ਗੱਲ ਕੀ ਹੋਈ ਉਹਨਾਂ ਨਾਲ ਤੁਹਾਡੀ?
ਸਾਡੀ ਅਜੇ ਕੋਈ ਗਲਤ ਹੋਈ ਨਹੀਂ, ਸਾਨੂੰ ਇਨਸਾਫ ਮਿਲਣ ਉਹ ਗੇੜਾ ਮਾਰ ਕੇ ਮੁੜ ਗਏ ਬਸ।
ਗੇੜਾ ਮਾਰ ਕੇ ਮੁੜ
ਅਜੇ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ। ਜਦੋਂ ਤੱਕ ਸਾਨੂੰ ਪਰਚਾ ਨਹੀਂ ਕੱਢਦੇ, ਅਸੀਂ ਤਾਂ ਉੱਠਦੇ ਨਹੀਂ, ਧਰਨਾ ਚਲਾਵਾਂਗੇ ਹੈ। ਠੀਕ ਹੈ ਜੀ, ਠੇਕਾ ਬੰਦ ਕਰਾਇਆ।
ਮਸਲਾ ਹੱਲ ਹੋਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਗੱਲ ਦਾ।
ਨਾਲੇ ਗੱਡੀਆਂ ਲੈ ਕੇ ਮਹੱਲੇ 'ਚ ਘੁੰਮਦੇ ਰਹਿੰਦੇ ਸਾਰਾ ਦਿਨ, 50-50 ਗੇੜੇ ਲਾਉਂਦੇ।
ਇਹ ਆ ਤੇ ਬੱਚੇ ਲੈ ਕੇ ਕਿੱਥੇ ਜਾਊ?
ਗੱਡੀਆਂ ਅੱਠ ਅੱਠ।
ਆਪ ਤਾਂ ਘਰਾਂ ਦਾ ਕੰਮ ਕਰਦੀ ਮਾੜਾ ਮੋਟਾ।
ਆਹ ਮੁੰਡਾ, ਆਹ ਮੁੰਡਾ, ਆਹ ਮੁੰਡਾ ਜੀ। ਕੁੜੀਆਂ ਇੱਕ ਤਾਂ ਉਹ ਲੁੱਟ ਜਾਂਦੀ ਕੁੜੀ।
ਘੰਟੇ ਹੋ ਗਏ।
ਇਹ ਦਾਰੂ ਸਾਰੀ ਗੋਲੀ ਵਾਲੀ ਚੈੱਕ ਕਰਾ ਲਓ।
ਖੋਲ ਖੋਲ ਕੇ ਵੇਚਦੇ ਹੈਗੇ ਆ। ਪਹਿਲਾਂ ਤਾਂ ਠੇਕਾ ਬੰਦ ਕਰਾਓ ਇੱਥੋਂ। ਨਹੀਂ ਨਾ, ਪਹਿਲਾਂ ਦਾਰੂ ਚੈੱਕ ਕਰੋ, ਫਿਰ ਠੇਕਾ ਚੁਕਾਓ ਇੱਥੋਂ।
ਇਹਨਾਂ ਦੀ ਦਾਰੂ ਚੈੱਕ ਕਰਾਓ, ਇਹਨਾਂ ਦਾ ਠੇਕਾ ਖੋਲ ਕੇ ਨਾ ਦਾਰੂ ਚੈੱਕ ਕਰਾਓ ਪਹਿਲਾਂ।
ਦਾਰੂ ਖੋਲ ਕੇ ਵੇਚਦਾ ਜੀ, ਗੋਲੀਆਂ ਪਾ ਕੇ।
ਰੋਟੀ ਖਾਂਦੇ ਚੱਕ ਕੇ ਲਿਆਏ, ਕੁੱਟ ਕੱਟ ਕੇ ਉੱਥੇ ਖਿੱਚ ਕੇ ਮਾਰ ਕੇ ਲੱਤਾਂ ਵੀ ਠੇਕੇ ਨਾਲ ਦੇ ਵੀ ਉਹਨਾਂ ਨੇ ਪੂਆ ਲਿੱਤਾ ਸੀਗਾ, ਪਾਣੀ ਪਾਉਂਦਾ ਸੀ ਵਿੱਚ ਮਿਲਾਵਟ ਕਰਦੇ ਸੀ। ਉਹਨੇ ਨਾ ਪੂਆ ਲਿੱਤਾ, ਉਹਨੇ ਪੀ ਲਿਆ, ਉਹਨੇ ਕੁਛ ਨਹੀਂ ਕਹਿਣਾ।
ਕਰ ਲੈਂਦੇ ਇੱਕ ਮਿੰਟ।
ਚੱਲ ਇੱਕ ਵਾਰੀ ਇਹਨਾਂ ਨੂੰ ਕੋਈ ਨਹੀਂ ਕਰਨ ਦੇ ਕਰ, ਉਹਨਾਂ ਨੂੰ ਇਹ ਕਹਿਣਾ ਤੁਹਾਡੇ ਕੋਲ ਠੇਕੇ ਦੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੀ ਬਣਦੀ ਹੈ। ਕੱਸੇ ਲਿਆ ਦਾ ਬੰਦਾ ਨਹੀਂ ਚੱਕਣ ਦੇਣਾ। ਮੇਰੀ ਗੱਲ ਸੁਣ, ਆ ਬਿੱਲੇ ਦੀ ਬਹੂ ਨੂੰ ਮੂਹਰੇ ਕਰੋ। ਆਈ ਆ ਸਾਡੀ ਗੱਲ ਹੋਈ ਹੈ, ਮੇਰਾ ਪੁੱਤ ਮਰ ਗਿਆ ਸੀ ਆ ਕੇ ਕਿਸ ਤਰ੍ਹਾਂ ਉਦੋਂ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਜਿਹੜਾ ਤੇਰੇ ਪੁੱਤ ਦੇ ਸਾਥ ਲਾਣੇ ਉਹ
ਸਾਈਡ ਤੇ ਹੋ ਯਾਰ।
ਅੱਜ ਜੋ ਘਟਨਾ ਹੋਈ ਆ ਠੇਕੇ ਦੇ ਸਾਹਮਣੇ ਇੱਕ ਵਿਅਕਤੀ ਜਿਹੜੀ ਲਾਸ਼ ਮਿਲੀ ਆ, ਸੋ ਇਹ ਕੀ ਮਾਮਲਾ ਹੈ ਜੀ?
ਮਾਮਲਾ ਤਾਂ ਹੁਣ ਦੇਖਦੇ ਹਾਂ ਜੀ, ਵੈਰੀਫਾਈ ਕਰਦੇ ਹਾਂ। ਇਹਨਾਂ ਦੀ ਜੋ ਕੰਪਲੇਂਟ ਆ ਉਹ ਲੌਜ ਕਰਦੇ ਹਾਂ, ਉਹਦੇ ਮੁਤਾਬਕ ਪੋਸਟਮਾਰਟਮ ਕਰਾਉਣੇ ਡੈੱਡ ਬੋਡੀ ਦਾ, ਜੋ ਫਰਦਰ ਕਾਰਵਾਈ ਹੋਊਗੀ ਆਪਾਂ ਤਫਤੀਸ਼ ਕਰਕੇ ਉਹ ਕਾਰਵਾਈ ਅਮਲ ਚ ਲਿਆਉਂਦੇ ਹਾਂ।
ਪਰ ਨਾਲ ਰਿਲੇਟਿਵ ਦਾ ਜਿਹੜਾ ਹੈਗਾ ਉਹਨਾਂ ਨੇ ਧਰਨਾ ਲਗਾਇਆ ਤੇ ਉਹਨਾਂ ਦੀ ਮੰਗ ਹੈਗੀ ਹੈ ਕਿ ਜਦੋਂ ਤੱਕ ਸਾਡੀ ਜਿਹੜੀ ਆ ਸਾਡੇ ਆਸ਼ਵਾਸਨ ਸਾਨੂੰ ਨਹੀਂ ਮਿਲਦਾ ਕਿਸੇ ਤਰ੍ਹਾਂ ਦਾ, ਤਾਂ ਅਸੀਂ ਜਿਹੜਾ ਹੈਗਾ ਉਹ ਧਰਨਾ ਨਹੀਂ ਚੁੱਕ ਰਹੇ। ਸੋ ਕੀ ਹੈ ਜੀ ਇਸ ਵੇਲੇ?
ਨਹੀਂ ਕਰ ਰਹੇ, ਕਾਰਵਾਈ ਕਰ ਰਹੇ ਹਾਂ, ਕਾਰਵਾਈ ਕਰ ਰਹੇ ਹਾਂ ਕਾਨੂੰਨੀ।
Thank you. Thank you.